ਹਾਂਜੀ, ਨਮੋਦਰਨ ਜੀ। ਬਹੁਤ ਮੇਰੀਆਂ ਸਤਿਕਾਰਯੋਗ ਭੈਣਾਂ ਤੇ ਮੇਰੇ ਪਿਆਰੇ ਪਿਆਰੇ ਬੱਚੇ ਤੇ ਬੱਚੀਆਂ ਤੇ ਮੇਰੇ ਸਤਿਕਾਰਯੋਗ ਵੀਰਾਂ ਦੇ ਮੈਸੇਜ ਆਉਂਦੇ ਸੀ ਵੀ ਸਾਨੂੰ ਘਰ ਦੇ ਵਿੱਚ ਹੀ ਕੋਈ ਬੁਲਾਉਂਦਾ ਨਹੀਂ। ਕੋਈ ਕਹਿੰਦੀ ਵੀ ਮੈਨੂੰ ਪੂਰਾ ਪਰਿਵਾਰ ਨਹੀਂ ਬੁਲਾਉਂਦਾ, ਕੋਈ ਜੇਠ ਜਠਾਣੀ, ਕੋਈ ਸੱਸ ਸਹੁਰਾ, ਕੋਈ ਕਹਿੰਦੀ ਪਤੀ, ਜਾਣੀ ਜੀ ਕੋਈ ਧੀ ਪੁੱਤ ਨਹੀਂ ਬੁਲਾਉਂਦੇ। ਇੰਨੀ ਕੁ ਦੁਨੀਆ ਪਰੇਸ਼ਾਨ ਆ ਵੀ ਗੱਲਾਂ ਹੀ ਖਤਮ ਹੋਈ ਪਈ ਆ। ਘਰਾਂ ਦੇ ਵਿੱਚ ਹੀ ਇੱਕ ਦੂਜੇ ਨੂੰ ਕੋਈ ਬੁਲਾਉਂਦਾ ਨਹੀਂ। ਦੇਖੋ ਸਾਡੇ ਕਲਯੁੱਗ ਘੋਰ ਅੰਧੇਰ ਕਿੰਨਾ ਆਇਆ ਹੋਇਆ, ਹਰ ਇੱਕ ਪਾਸਿਓਂ ਇਨਸਾਨ ਦੁਖੀ ਆ। ਕੋਈ ਇੱਥੇ ਤੱਕ ਵੀ ਲੋਕਾਂ ਨੇ ਕਿਹਾ ਵੀ ਮੈਂ ਸਕੂਲ 'ਚ ਟੀਚਰ ਲੱਗੀ ਹੋਈ ਹਾਂ, ਮੈਨੂੰ ਉੱਥੇ ਟੀਚਰਾਂ ਵੀ ਨਹੀਂ ਬੁਲਾਉਂਦੀਆਂ। ਚਲੋ ਇਹ ਆਪਾਂ ਨਹੀਂ ਕਹਿ ਸਕਦੇ ਵੀ ਵਿੱਚੋਂ ਕੀ ਗੱਲ ਆ ਜਾਂ ਕੀ ਨਹੀਂ, ਪਰ ਸੂਰਜ ਰੋਸ਼ਨੀ ਦਿੰਦਾ ਸਾਰਿਆਂ ਨੂੰ ਇੱਕੋ ਜਿਹੀ ਦਿੰਦਾ। ਦੇਖੋ ਹਵਾ ਚੱਲਦੀ ਆ ਸਾਰਿਆਂ ਨੂੰ ਇੱਕੋ ਜਿਹੀ ਮਿਲਦੀ ਆ, ਵਰਖਾ ਹੁੰਦੀ ਆ ਸਾਰਿਆਂ 'ਤੇ ਇੱਕੋ ਜਿਹੀ ਹੁੰਦੀ ਆ। ਫਿਰ ਜੇ ਕੋਈ ਇਨਸਾਨ ਗਲਤੀ ਵੀ ਕਰ ਦਿੰਦਾ, ਫਿਰ ਅਸੀਂ ਉਹਦੇ ਨਾਲ ਇੰਨੀ ਦੁਰਪਰੇ ਕਿਉਂ ਕਰਦੇ ਹਾਂ? ਸਾਨੂੰ ਕੋਈ ਹੱਕ ਨਹੀਂ ਹੈਗਾ ਕਿਸੇ ਇਨਸਾਨ ਨੂੰ ਇੰਨੀ ਸਜ਼ਾ ਦੇਣ ਦਾ। ਹਾਂਜੀ, ਇਹਨਾਂ ਮੇਰੇ ਪਿਆਰੇ ਪਿਆਰੇ ਵੀਰ ਤੇ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਤੇ ਮੇਰੇ ਬੱਚੇ ਬੱਚੀਆਂ ਨੂੰ ਮੈਂ ਇੱਕ ਛੋਟਾ ਜਿਹਾ ਟੋਟਕਾ ਦੱਸਦੀ ਹਾਂ। ਦੇਖੋ ਕਰਨਾ ਤੁਸੀਂ ਆ, ਦੇਖੋ ਮੈਂ ਤਾਂ ਪਾ ਕੇ ਪਾਸੇ ਹੋ ਜਾਂਦੀ ਹਾਂ। ਦੇਖੋ ਫਾਇਦਾ ਵੀ ਤੁਹਾਨੂੰ ਤਾਂ ਕਰੂ, ਸਬਸਕ੍ਰਾਈਬ ਜ਼ਰੂਰ ਕਰਨਾ ਚਾਹੀਦਾ ਹੈ ਤੇ ਟੱਲੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ, ਵੀਡੀਓ ਨੂੰ ਪੂਰਾ ਸੁਣਿਆ ਕਰੋ, ਵੀਡੀਓ ਚੰਗੀ ਲੱਗਦੀ ਹੁੰਦੀ ਹੈ ਅੱਗੇ ਸ਼ੇਅਰ ਕਰ ਦਿਆ ਕਰੋ, ਕਿਸੇ ਦਾ ਭਲਾ ਹੋ ਜਾਵੇ। ਆਪਦੇ ਤੱਕ ਹੀ ਸੀਮਤ ਨਾ ਰੱਖਿਆ ਕਰੋ। ਹਾਂਜੀ, ਤੁਸੀਂ ਕੀ ਕਰਨਾ, ਬੁੱਧਵਾਰ ਵਾਲੇ ਦਿਨ ਘਾਹ ਲੈ ਕੇ ਆਉਣਾ ਜਿਹੜਾ ਪਾਰਕ ਦੇ ਵਿੱਚ ਹੁੰਦਾ, ਉਹ ਘਾਹ ਲਿਆ ਕੇ ਆਪਦੇ ਸਿਰਹਾਣੇ ਥੱਲੇ, ਜੇ ਸਾਰੇ ਪਰਿਵਾਰ ਦੇ ਸਿਰਹਾਣੇ ਥੱਲੇ ਰੱਖ ਸਕਦੇ ਤਾਂ ਉਦੋਂ ਬੈਟਰ ਆ, ਨਹੀਂ ਫਿਰ ਆਪਦੇ ਸਿਰਹਾਣੇ ਥੱਲੇ ਉਹਨੂੰ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਨੂੰ ਕਿਸੇ ਦਰਖਤ ਥੱਲੇ ਦੱਬਿਆ। ਇਹ ਬਾਰ-ਬਾਰ ਤੁਸੀਂ ਗਿਆਰਾਂ ਦਿਨ ਕਰਨਾ, ਮਤਲਬ ਗਿਆਰਾਂ ਬੁੱਧਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ। ਜਿਵੇਂ ਅੱਜ ਆਪਾਂ ਕਰ ਲਿਆ ਬੁੱਧਵਾਰ ਨੂੰ, ਸ਼ੁੱਕਰਵਾਰ ਨੂੰ ਆਪਾਂ ਕਿਸੇ ਪੌਦੇ ਥੱਲੇ ਦੱਬਿਆ। ਇਸੇ ਤਰ੍ਹਾਂ ਅਗਲੇ ਬੁੱਧਵਾਰ ਨੂੰ ਫਿਰ ਤੁਸੀਂ ਕਹਿ ਦੇਣਾ ਸਾਡੇ ਤਾਂ ਜੀ ਸਮਝ ਨਹੀਂ ਆਉਂਦੀ ਗੱਲ। ਦੇਖੋ ਮੇਰੇ 'ਤੇ ਵੀ ਇੰਨੇ ਮੈਸੇਜ ਨਹੀਂ ਪੜ੍ਹੇ ਜਾਂਦੇ, ਮੈਸੇਜ ਬਹੁਤ ਹੁੰਦੇ ਨੇ। ਦੇਖੋ ਵਿੱਚੋਂ ਕਈ ਛੁੱਟ ਵੀ ਜਾਂਦੇ ਨੇ, ਹੈ ਕਿ ਨਹੀਂ? ਮੈਂ ਉਹਨਾਂ ਲਈ ਮਾਫੀ ਚਾਹੁੰਦੀ ਹਾਂ। ਅਤੇ ਬਾਕੀ ਗੱਲ ਰਹੀ ਫੇਸਬੁੱਕ 'ਤੇ ਜ਼ਿਆਦਾ ਹੁੰਦਾ, ਚਲ ਯੂਟਿਊਬ 'ਤੇ ਤਾਂ ਕੋਈ ਇੰਨੇ ਜ਼ਿਆਦਾ ਨਹੀਂ, ਅਤੇ ਵੈਸੇ ਆਪਾਂ ਇਹ ਵੀਡੀਓ ਯੂਟਿਊਬ 'ਤੇ ਅਪਲੋਡ ਕਰਨੀ ਆ। ਹੁਣ ਤੁਸੀਂ ਜਿਹੜੀ ਗੱਲ ਆ ਉਹ ਸੁਣੋ। ਇਹ ਤਾਂ ਤੁਸੀਂ ਗਿਆਰਾਂ ਵੀਰਵਾਰ ਇਸ ਤਰ੍ਹਾਂ ਕਰਨਾ ਹੀ ਕਰਨਾ, ਗਿਆਰਾਂ ਬੁੱਧਵਾਰ ਤੋਂ ਲੈ ਕੇ ਸੱਚ ਗਿਆਰਾਂ ਸ਼ੁੱਕਰਵਾਰ, ਤਿੰਨ ਦਿਨ ਸਿਰਹਾਣੇ ਰੱਖਣਾ। ਮੈਂ ਫੇਰ ਕਹਿੰਦੀ ਹਾਂ ਬੁੱਧਵਾਰ ਨੂੰ ਰੱਖਣਾ ਅਤੇ ਤੁਸੀਂ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਨੂੰ ਤੁਸੀਂ ਕਿਸੇ ਪੌਦੇ ਥੱਲੇ ਦੱਬਿਆ।
ਗਿਆਰਾਂ ਵਾਰ ਇਸ ਤਰ੍ਹਾਂ ਹੀ ਕਰਨਾ। ਹਾਂ, ਜੇ ਕੋਈ ਨਹਾਉਂਦਾ ਉਹਦੇ ਤਿੜ ਪਾ ਸਕਦੇ ਹੋ ਤਾਂ ਪਾ ਦਿਓ, ਨਹੀਂ ਕੱਪ 'ਚ ਐਂ ਪਾਣੀ 'ਚ ਘੋਲ ਕੇ ਵੀ ਕਰ ਸਕਦੇ ਹੋ। ਹੁਣ ਤੁਸੀਂ ਜਿਹੜਾ ਦੂਜਾ ਟੋਟਕਾ ਇਹਦੇ ਨਾਲ ਦਾ ਹੀ ਆ, ਇੱਕ ਤਿੜ ਲੈਣੀ ਆ ਬੁੱਧਵਾਰ ਵਾਲੇ ਦਿਨ ਲੈ ਕੇ ਦੰਦਾਂ ਨਾਲ ਟੁੱਕਣੀ ਆ ਗਿਆਰਾਂ ਦਿਨ, ਟੁੱਕ ਕੇ ਉਹਨੂੰ ਉਸ ਨਿਸ਼ਾਨ ਇਨਸਾਨ ਦਾ ਨਾਂ ਲੈ ਕੇ ਉਹਦੇ ਉੱਤੇ ਥੁੱਕ ਦੇਣਾ ਤਿੰਨ ਵਾਰ। ਆਹ ਦੇਖੋ, ਤਿੜ ਤੇ ਦੰਦੀ ਵੱਢੀ, ਵੱਢ ਕੇ ਥੁੱਕਤਾ, ਫਿਰ ਤਿੜ ਤੇ ਦੰਦੀ ਵੱਢੀ, ਫਿਰ ਥੁੱਕਤਾ, ਫਿਰ ਤਿੜ ਤੇ ਦੰਦੀ ਵੱਢੀ, ਫਿਰ ਥੁੱਕਤਾ। ਤਿੰਨ ਵਾਰ ਉਸ ਇਨਸਾਨ ਦਾ ਨਾਂ ਲੈਣਾ ਗਿਆਰਾਂ ਦਿਨ। ਇਹ ਕੰਮ ਤੁਸੀਂ ਗਿਆਰਾਂ ਦਿਨ ਕਰਨਾ। ਉਹ ਜਿਹੜਾ ਆਪਣਾ ਹੁੰਦਾ ਅੰਗਰੇਜ਼ੀ ਘਾਹ, ਚਾਹੇ ਉਹਨੂੰ ਪਾਰਕ ਵਾਲਾ ਘਾਹ ਕਹਿ ਦਿਓ, ਉਹਦਾ ਇੱਕ ਡਾਲ ਤੋੜਨਾ, ਦੰਦਾਂ ਨਾਲ ਵੱਢਣਾ ਐ ਲੈ ਕੇ ਆਏ ਵਿਚਾਲੇ ਦੰਦਾਂ ਦੇ, ਅਤੇ ਫਿਰ ਉਹਨੂੰ ਥੁੱਕ ਦੇਣਾ ਉਹਦਾ ਇਨਸਾਨ ਦਾ ਨਾਂ ਲੈ ਕੇ ਜਿਹੜਾ ਤੁਹਾਨੂੰ ਬੁਲਾ ਨਹੀਂ ਰਿਹਾ। ਦੇਖੋ ਕਿੰਨੇ ਲੋਕ ਠੀਕ ਹੋ ਰਹੇ ਨੇ ਜਿਹੜੇ ਸਰਧਾ ਭਾਵਨਾ ਨਾਲ ਵੀਡੀਓ ਸੁਣਦੇ ਨੇ ਪੂਰੀ ਵਿਸਤਾਰ ਦੇ ਨਾਲ। ਜਿਹਨੇ ਸੁਣ ਲਈ ਕਦੇ ਛੱਡਤੀ, ਉਹ ਸਿਰਫ ਮੈਸ ਦਾ ਮੈਸ ਲੱਗਾ ਰਹਿੰਦੇ, ਮੈਸੇਜ ਕਰਕੇ ਬੇਬੇ ਤੋਂ ਪੁੱਛ ਲਾਂਗੇ, ਬੇਬੇ ਤੋਂ ਕਮੈਂਟ ਕਰਕੇ ਪੁੱਛ ਲਾਂਗੇ। ਕਮੈਂਟ ਮੈਸੇਜ ਨਾਲ ਕੋਈ ਫਾਇਦਾ ਨਹੀਂ ਹੋਣਾ, ਫੋਨ ਨਾਲ ਕੋਈ ਫਾਇਦਾ ਨਹੀਂ ਹੋਣਾ। ਮੈਂ ਅੱਗੇ ਵੀ ਤੁਹਾਨੂੰ ਕਹਿੰਦੀ ਹੁੰਦੀ ਹਾਂ ਵੀ ਜਿੰਨਾ ਵੱਧ ਜਿਹੜਾ ਮੈਸੇਜ ਕਮੈਂਟ ਕਰਦਾ ਉਹਦਾ ਉਨਾ ਹੀ ਪਤਾ ਨਹੀਂ ਮਾਲਕ ਬੰਨਿਓ ਕੀ ਗੱਲ, ਉਹਦਾ ਉਨਾ ਹੀ ਕੰਮ ਅੱਗੇ ਅੱਗੇ ਚੱਲੀ ਜਾਂਦਾ। ਜਿਹੜੇ ਨਹੀਂ ਕਰਦੇ ਉਹਨਾਂ ਦੇ ਫਟਾਫਟ ਬਣਦੇ ਨੇ ਕੰਮ। ਅੱਛਾ ਜੀ, ਨਮੋ ਨਾਰਾਇਣ ਜੀ।